ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ, ਜੋ ਕਿ ਸੈਮੀ ਕਲਾਸਿਕ ਲੁੱਕ ਦੀ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ। ਕਿੰਨਾ ਏਰੀਆ ਬਣਿਆ ਹੋਇਆ ਇਹ ਤੇ ਕੀ ਕੀ ਇਹਦੇ ਵਿੱਚ ਰੂਮ ਬਣੇ ਹੋਏ ਨੇਗੇ, ਸੋ ਬਾਈ ਜੀ ਨੂੰ ਪੁੱਛਾਂਗੇ ਆਪਾਂ ਜਿਨ੍ਹਾਂ ਨੇ ਇਹ ਬਣਾਈ ਆ। ਠੇਕੇਦਾਰ ਬਾਈ ਆਪਣੇ ਨਾਲ ਨੇਗੇ, ਉਹਨਾਂ ਨੇ ਸਾਰਾ ਕੰਮ ਕੀਤਾ ਇਹ, ਤੇ ਇਹਨਾਂ ਤੋਂ ਆਪਾਂ ਬਾਅਦ ਦੇ ਵਿੱਚ ਖਰਚਾ ਵੀ ਜਾਣਾਂਗੇ, ਕਿੰਨਾ ਖਰਚਾ ਹੈ ਇਸ ਕੋਠੀ ਦੇ ਉੱਪਰ ਤੇ ਕੀ ਅੰਦਰ ਦਾ ਪਲਾਨ ਹੈਗਾ। ਬਹੁਤ ਸੋਹਣਾ ਪਲਾਨ ਬਣਿਆ ਹੋਇਆ ਦੋਸਤੋ, ਡਬਲ ਪੋਰਸ਼ਨ ਹੈਗਾ। ਸੋ ਬਾਈ ਨੂੰ ਪੁੱਛਾਂਗੇ ਕਿੰਨਾ ਏਰੀਆ ਹੈਗਾ ਤੇ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਬਲਜਿੰਦਰ ਹੈ ਵੀਰੇ, ਆਪਣਾ ਪਿੰਡ ਨਰਿੰਦਰਪੁਰਾ ਮਾਨਸਾ ਦੇ ਵਿੱਚ ਆ ਜਾਂਦਾ ਗਾ ਇਹ।
ਅੱਛਾ ਜੀ, ਤੇ ਬਾਈ ਕਿੰਨਾ ਕੁ ਟਾਈਮ ਤੋਂ ਕੰਮ ਕਰ ਰਹੇ ਆ ਆਪਾਂ, ਮਤਲਬ ਤੁਹਾਡੇ ਡੈਡੀ?
ਹਾਂਜੀ। ਮੈਂ ਤਾਂ ਵੀਰੇ ਸਟਾਰਟ ਕਰ ਰਹੇ ਹੈਗੇ ਆਪਾਂ ਤਾਂ ਕੰਮ, ਊਂ ਵੈਸੇ ਜੁੜੇ ਹੋਏ ਹੈਗੇ ਨਾਲ ਸ਼ੁਰੂ ਤੋਂ ਹੀ, ਅਤੇ ਇਹ ਆਪਣੇ ਫਾਦਰ ਸਾਹਿਬ ਦਾ ਕੰਮ ਆ ਸ਼ੁਰੂ ਤੋਂ, ਉਹਨਾਂ ਨੂੰ ਹੋ ਗਏ 30 ਸਾਲ ਕੰਮ।
ਅੱਛਾ ਜੀ, ਓਕੇ, ਠੀਕ ਆ ਬਾਈ, ਠੀਕ ਆ। ਮਤਲਬ ਫਾਦਰ ਸਾਹਿਬ ਦਾ ਕੰਮ ਆ, ਤੁਸੀਂ ਵੈਸੇ ਕੰਮ 'ਚ ਹੱਥ ਵਟਾਉਂਦੇ ਹੋ, ਜ਼ਰੂਰ ਜਾਂਦੇ ਰਹਿੰਦੇ ਹੋ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ ਬਾਈ। ਤੇ ਬਾਈ ਕਿੰਨਾ ਏਰੀਆ ਬਣਿਆ ਹੋਇਆ ਇਹ
ਇਹ ਵੀਰੇ ਟੋਟਲ ਸਾਰੇ ਕੋਠੀ ਦਾ 2700 ਫੁੱਟ ਏਰੀਆ ਹੈਗਾ ਵੀ ਗੋਲਾ ਗੋਲਾ ਵਿੱਚ ਕਵਰ ਕਰਕੇ ਜੇ।
ਸਾਰਾ ਉੱਪਰ ਥੱਲੇ?
ਹਾਂਜੀ ਹਾਂ, ਉੱਪਰ ਥੱਲੇ ਜੀ। ਜੇ ਆਪਾਂ ਰਿਹਾਇਸ਼ੀ ਏਰੀਆ ਲਾਈਏ ਤਾਂ ਉਹ 2400 ਏਰੀਆ ਹੈਗਾ।
ਠੀਕ ਆ ਜੀ। ਹਾਂਜੀ, 2400, ਹਾਂ 2400, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨੀਚੇ ਜਾਂਦਾ ਜੀ 1600 ਫੁੱਟ ਨੀਚੇ ਨੀਚੇ ਹੈ ਜੀ, ਤੇ 800 ਉੱਪਰ ਹੋ ਗਿਆ।
ਇਹ 1600 ਫੁੱਟ ਏਰੀਆ ਜੀ ਨੀਚੇ। ਹਾਂਜੀ ਹਾਂਜੀ। 800 ਉੱਪਰ ਹੋ ਗਿਆ ਜੀ।
ਠੀਕ ਹੈ ਜੀ, 2400 ਹੋ ਗਿਆ, ਠੀਕ ਹੈ ਜੀ ਗੱਲ। ਤੇ ਬਾਈ ਜੇਕਰ ਪਲਾਟ ਦੀ ਗੱਲ ਕਰੀਏ ਤਾਂ ਪਲਾਟ ਕਿੰਨਾ ਕੁ ਹੋਊਗਾ ਇਹ, ਚੜਾਈ ਲੰਬਾਈ ਇਹਦੀ
ਇਹਦੀ ਚੜਾਈ ਲੰਬਾਈ ਹੋਊਗੀ ਵੀਰੇ ਤੁਹਾਨੂੰ, ਇਹ 35 ਕੁ ਫੁੱਟ ਚੌੜਾ ਹੋਊਗਾ ਅਤੇ 45 ਫੁੱਟ ਮਗਰ ਹੈਗਾ।
ਆਈਡੀਆ? ਹਾਂਜੀ, ਲੰਬਾਈ ਹੋ ਗਈ ਮਤਲਬ।
ਹਾਂਜੀ ਹਾਂਜੀ, ਲੰਬਾਈ।
ਠੀਕ ਹੈ, ਠੀਕ ਹੈ। ਕਿੰਨੇ ਬੈੱਡਰੂਮ ਬਣੇ ਹੋਏ ਬਾਈ ਇਹਦੇ ਵਿੱਚ ਮਕਾਨ?
ਦੋ ਥੱਲੇ ਬਣੇ ਹੋਏ ਨੇਗੇ, ਇੱਕ ਉੱਪਰ ਹੈ ਜੀ।
ਅੱਛਾ, ਇੱਕ ਉੱਪਰ ਹੈਗਾ।
ਹਾਂਜੀ।
ਠੀਕ ਹੈ ਬਾਈ। ਸੋ ਦੋਸਤੋ, ਬਹੁਤ ਵਧੀਆ ਪਲਾਨ ਬਣਿਆ ਹੋਇਆ। ਜਿਹੜੇ ਭਰਾਵਾਂ ਨੂੰ ਡਬਲ ਪੋਰਸ਼ਨ ਕੋਠੀਆਂ ਪਸੰਦ ਨੇਗੀਆਂ, ਉਹਨਾਂ ਵਾਸਤੇ ਬਹੁਤ ਵਧੀਆ ਪਲਾਨ ਹੈ। ਤੇ ਬਾਈ ਦਾ ਇਹਨਾਂ ਦਾ ਆਪਾਂ ਸਕਰੀਨ ਤੇ ਨੰਬਰ ਵੀ ਦੇਵਾਂਗੇ ਠੇਕੇਦਾਰ ਦਾ ਬਾਈ ਦਾ, ਤੇ ਜੇਕਰ ਕਿਸੇ ਨੇ ਵੀ ਕੰਮਕਾਰ ਕਰਵਾਉਣਾ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੀ, ਆਪਣਾ ਇੱਕ ਏਰੀਆ ਜ਼ਰੂਰ ਦੱਸੋ, ਕਿੱਥੋਂ ਕੁ ਤੱਕ ਤੁਸੀਂ ਮਤਲਬ ਕੰਮ ਕਰ ਸਕਦੇ ਹੋ ਠੇਕੇ ਤੇ ਜੀ ਜੇਕਰ?
ਏਰੀਆ ਵੀਰੇ ਆਪਣਾ ਮਾਨਸਾ ਜਿੰਨਾ ਜ਼ਿਲ੍ਹਾ ਆ ਜਾਂਦਾ ਗਾ, ਸਰਦੂਲਗੜ੍ਹ ਹੋ ਗਿਆ ਅਤੇ ਇੱਧਰੋਂ ਭੀਖੀ ਹੋ ਗਿਆ, ਸਾਰਾ ਆਪਣਾ ਬਰਨਾਲੇ ਏਰੀਏ ਤੱਕ ਵੀ ਕਰ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ। ਬਰਨਾਲੇ ਏਰੀਏ ਤੱਕ, ਮਤਲਬ ਆਪਾਂ ਵੈਸੇ ਮਾਨਸਾ ਦੇ ਨੇੜੇ ਨੇ, ਬਰਨਾਲੇ ਏਰੀਏ ਤੱਕ ਆਪਾਂ ਕਵਰ ਕਰ ਸਕਦੇ ਹਾਂ।
ਹਾਂ, ਬਰਨਾਲੇ ਏਰੀਏ ਦੇ ਵਿੱਚ ਆਪਾਂ ਜਿਹੜਾ ਦੂਰ ਹੈਗਾ ਉਹ ਵਿਦ ਮਟੀਰੀਅਲ ਹੀ ਕਰਦੇ ਆਂਗੇ ਉਹ।
ਅੱਛਾ ਜੀ, ਦੂਰ ਵਾਲਾ ਵਿਦ ਮਟੀਰੀਅਲ ਕਰਦੇ ਆਪਾਂ।
ਹਾਂਜੀ, ਉਹ ਵਿਦ ਮਟੀਰੀਅਲ ਕਰਦੇ ਆਂਗੇ।
ਠੀਕ ਹੈ ਜੀ। ਮਤਲਬ ਜੇਕਰ ਕਿਸੇ ਭਰਾ ਨੇ ਕੋਈ ਵਿਦ ਮਟੀਰੀਅਲ ਬਣਵਾਉਣਾ ਹੋਵੇ ਵੀ ਆਪਣਾ ਬਿਲਕੁਲ ਵੀ ਟਾਈਮ ਨਹੀਂ ਹੈਗਾ, ਤੁਸੀਂ ਬਣਾ ਕੇ ਦੇਣਾ, ਤਾਂ ਬਾਈ ਕਰ ਦੋਗੇ ਆਪਾਂ?
ਹਾਂਜੀ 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 ਹਾਂਜੀ, ਵਿਦ ਇੰਟੀਰੀਅਰ ਸਾਰਾ ਕੁਛ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਵਿਦ ਮਟੀਰੀਅਲ ਵਿਦ ਇੰਟੀਰੀਅਰ ਜੋ ਵੀ ਤੁਸੀਂ ਕੰਮ ਕਰਾਉਣਾ ਚਾਹੋ ਕਰਵਾ ਸਕਦੇ ਹੋ। ਬਾਈ ਸਾਰੀ ਸਹੂਲਤ ਦੇਣਗੇ ਤੁਹਾਨੂੰ, ਤੇ ਕੁੱਲ ਕੁੱਲ ਜਿਹੜੀ ਵੀ ਤੁਹਾਡੀ ਰਿਕੁਆਇਰਮੈਂਟ ਹੋਊਗੀ ਉਸੇ ਤਰ੍ਹਾਂ ਦੀ ਚੀਜ਼ ਬਣਾ ਕੇ ਦੇਣਗੇ। ਸੋ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਅੰਦਰੋਂ ਦਿਖਾਉਣੇ ਆ ਜਾਓ। ਸੋ ਫਰੰਟ ਇੱਕ ਵਾਰ ਜਸਟ ਐਲੀਵੇਸ਼ਨ ਦੇਖ ਸਕਦੇ ਹੋ ਬਾਈ, ਦਿਖਾ ਦਿਓ ਉੱਪਰੋਂ, ਬਹੁਤ ਸੋਹਣਾ ਫਰੰਟ ਬਣਿਆ ਹੋਇਆ ਤੇ ਐਲੀਵੇਸ਼ਨ। ਸੋ ਬਾਈ ਦਾ ਨਕਸ਼ਾ ਜਿੰਨਾ ਦਾ ਇਹ, ਬਾਈ ਨਕਸ਼ਾ ਕਿੰਨਾ ਦਾ ਇਹ?
GS architect ਨੇਗੇ ਆਪਣੇ ਮਾਨਸਾ ਤੋਂ, ਅਤੇ
ਅੱਛਾ ਜੀ, ਜ਼ਿਆਦਾਤਰ ਉਹ ਤੁਸੀਂ ਉਹਨਾਂ ਦੇ ਨਕਸ਼ੇ ਯੂਜ਼ ਕਰਦੇ ਹੋ ਨਾ ਬਾਈ?
ਬਹੁਤ ਟਾਈਮ ਤੋਂ ਜੁੜੇ ਹੋਏ ਨੇਗੇ ਆਪਾਂ ਨੂੰ, ਉਹਨਾਂ ਨਾਲ ਜੁੜੇ ਹੋ ਗਏ ਮਤਲਬ 5-6 ਸਾਲ ਹੋ ਗਏ ਉਹਨਾਂ ਨਾਲ ਜੁੜੇ ਹੋਏ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ। ਬਸ ਉਹੀ ਹੁੰਦਾ ਨਾ, ਆਪਣਾ ਸਹਿਚਾਰ ਜਿਹਾ ਬਣ ਜਾਂਦਾ ਹੁੰਦਾ ਹੈ ਨਾ।
ਹਾਂਜੀ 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 ਹਾਂਜੀ।
ਸੋ ਦੋਸਤੋ, ਇਹ ਪੋਰਚ ਆ ਗਿਆ, ਬਾਈ ਇਹ ਪੋਰਚ ਥੋੜਾ ਜਿਹਾ ਜ਼ਿਆਦਾ ਸਾਈਡ ਤੇ ਕੱਢਿਆ ਹੋਇਆ ਹੈ, ਕਿਵੇਂ ਬਾਅਦ ਦੀ ਗੱਲ ਹੈ ਕੋਈ ਕਿ ਡਿਜ਼ਾਈਨਿੰਗ ਦੇ ਵਿੱਚ ਹੀ ਇਦਾਂ ਦਾ?
ਹਾਂਜੀ, ਨਹੀਂ, ਇਹ ਆਪਾਂ ਨਕਸ਼ੇ ਤੋਂ ਥੋੜ੍ਹਾ ਜਿਹਾ ਚੇਂਜ ਕੀਤਾ ਸੀਗਾ।
ਅੱਛਾ ਜੀ,
ਇਹ ਆਪਾਂ ਨੂੰ ਫਿਰ ਗੱਡੀ ਖੜਾਉਣ ਦੇ ਵਿੱਚ ਦਿੱਕਤ ਆਉਂਦੀ ਸੀਗੀ, ਛੋਟਾ ਸੀਗਾ।
ਦਿੱਕਤ ਆਉਂਦੀ ਸੀ, ਮਤਲਬ ਕਾਫੀ ਜਗ੍ਹਾ ਖੁੱਲ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਪਤਾ ਲੱਗ ਰਿਹਾ ਕਿ ਕੋਠੀ ਦੇ ਬਾਅਦ ਥੋੜਾ ਵਧਾਇਆ ਹੋਇਆ 2-3 ਫੁੱਟ।
ਹਾਂਜੀ।
ਹਾਂਜੀ, ਠੀਕ ਹੈ ਜੀ। ਆ ਜਾਓ ਬਈ, ਦਿਖਾਉਂਦੇ ਹਾਂ ਅੰਦਰੋਂ। ਸੋ ਇਹ ਸਾਹਮਣੇ ਫਰੰਟ ਵਿੰਡੋ ਦਿੱਤੀ ਹੋਈ ਹੈ, ਜੋ ਕਿ ਇੱਧਰ ਬੈੱਡਰੂਮ ਆ ਜਾਂਦਾ ਦੋਸਤੋ, ਤੇ ਸਾਹਮਣੇ ਨਿਗਾਹ ਵੱਜਦੀ ਹੈਗੀ ਗੇਟ ਤੇ ਵੀ ਇਹਦੇ ਵਿੱਚ ਦੀ, ਤੇ ਆਪਾਂ ਦੇਖ ਸਕਦੇ ਹਾਂ। ਤੇ ਇਹ ਮੇਨ ਐਂਟਰੀ ਆ ਗਈ, ਮੇਨ ਡੋਰ, ਜੋ ਕਿ ਦੋ ਸਟੈਪ ਦਿੱਤੇ ਹੋਏ ਨੇ ਕੋਠੀ ਨੂੰ ਪੋਰਚ ਦੇ ਨਾਲੋਂ। ਤੇ ਬਾਈ ਨੀਚੇ ਤੋਂ ਕਿੰਨੀ ਕੁ ਉੱਚੀ ਰੱਖੀ ਹੋਈ ਹੈ ਇਹ ਆਪਣੇ ਆਮ ਲੈਵਲ ਤੋਂ?
ਇਹ ਨੀਚੇ ਤੋਂ ਵੀਰੇ ਆਪਾਂ 6.5 ਫੁੱਟ ਵਾਂਗੂ ਨਿਉ ਭਰੀ ਹੈਗੀ।
6 6.5 ਫੁੱਟ ਨੇ।
ਹਾਂਜੀ ਹਾਂ, ਤੇ ਗਲੀ ਦਾ ਲੈਵਲ ਲਾਈਏ ਤਾਂ ਆਪਾਂ ਇਹ ਆਪਣੀ 4 ਫੁੱਟ ਵਾਂਗੂ ਉੱਚੇ ਆ ਗਈ ਜੀ।
ਠੀਕ ਹੈ ਜੀ, 4 ਫੁੱਟ ਵਾਂਗੂ, ਠੀਕ ਹੈ, 2 ਫੁੱਟ ਨੀਚੇ ਰਹਿ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਸੋ ਬਾਈ ਆਜੋ, ਅੰਦਰੋਂ ਦਿਖਾ ਦਿਓ। ਸੋ ਆਪਾਂ ਦੋਸਤੋ ਲੋਬੀ ਦੇ ਵਿੱਚ ਆ ਚੁੱਕੇ ਹਾਂ, ਜੋ ਕਿ ਲੋਬੀ ਕਾਫੀ ਖੁੱਲੀ ਲੋਬੀ ਬਣੀ ਹੋਈ। ਤੇ ਇੱਕ ਗੱਲ ਖਾਸ ਵੱਡੀ ਕੀ ਹੈ, ਇਸ ਕੋਠੀ ਦੇ ਵਿੱਚ ਲਾਈਟ ਬਹੁਤ ਨੈਚੁਰਲ ਲਾਈਟ ਪੈ ਰਹੀ ਹੈ, ਜੋ ਕਿ ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ, ਬਿਲਕੁਲ ਵੀ ਹਨੇਰਾ ਨਹੀਂ ਜਾਪਦਾ ਹੈਗਾ। ਸੋ ਜੇਕਰ ਐਂਟਰ ਦੀ ਗੱਲ ਕਰੀਏ ਤਾਂ ਫਸਟ ਤੇ ਲੈਫਟ ਸਾਈਡ ਤੇ ਇੱਕ ਡਰਾਇੰਗ ਰੂਮ ਬਣਿਆ ਹੋਇਆ, ਸੋ ਵੇਖ ਸਕਦੇ ਹੋ ਤੁਸੀਂ। ਬਾਈ ਜੀ, ਡਰਾਇੰਗ ਰੂਮ ਦਾ ਕਿੰਨਾ ਕੁ ਸਾਈਜ਼ ਰਹਿ ਜਾਂਦਾ?
ਡਰਾਇੰਗ ਰੂਮ ਦਾ ਵੀਰੇ ਇਹ ਆਪਣਾ 11 ਬਾਈ 12 ਦਾ।
11 ਬਾਈ 12 ਦਾ।
ਹਾਂਜੀ।
ਸੋ ਕਾਰਨਰ ਵਿੰਡੋ ਲੱਗੀ ਹੋਈ ਹੈ ਤੋ ਜੋ ਕਿ ਕਾਫੀ ਚਾਨਣ ਵੀ ਪੈਂਦਾ ਤੇ ਸਾਹਮਣੇ ਇੱਕ ਤਰ੍ਹਾਂ ਦਾ ਆਪਣੀ ਨਿਗਾਹ ਵੀ ਵੱਜਦੀ ਰਹਿੰਦੀ ਹੈ। ਇੱਧਰ ਡਰਾਇੰਗ ਰੂਮ ਦੇ ਨਾਲ ਹੀ ਕਿਚਨ ਰਹਿ ਜਾਂਦਾ। ਆ ਦਿਖਾ ਦਿਓ ਬਾਈ ਕਿਚਨ। ਕਬੋਰਡ ਵਗੈਰਾ ਦਾ ਕੰਮ ਰੈਡੀ ਹੈਗਾ, ਜੋ ਕਿ ਇੰਟੀਰੀਅਰ ਦਾ ਨੀਚੇ ਵਗੈਰਾ ਸਾਰਾ ਕਬੋਰਡ ਵਗੈਰਾ ਫਿਕਸ ਕੀਤੇ ਹੋਏ ਨੇ, ਬਾਕਸ ਵਗੈਰਾ। ਇੱਕ ਪੇਂਟ ਰਹਿੰਦਾ ਹੈ ਕੋਠੀ ਦਾ। ਤੇ ਜੇਕਰ ਬੈਕ ਸਾਈਡ ਤੇ ਗੱਲ ਕਰੀਏ ਤਾਂ ਇੱਕ ਬੈੱਡਰੂਮ ਬੈਕ ਸਾਈਡ ਤੇ ਤੇ ਇੱਕ ਪੋਰਚ ਦੇ ਸਾਹਮਣੇ ਬਣਿਆ ਹੋਇਆ। ਤੇ ਬਾਈ ਇਹ ਬੈੱਡਰੂਮ ਦਿਖਾ ਦਿਓ। ਸੋ ਟਾਈਲ ਵਗੈਰਾ ਦੇਖ ਸਕਦੇ ਹੋ, 2x4 ਦਾ ਪੀਸ ਲੱਗਿਆ ਹੋਇਆ ਦੋਸਤੋ, ਬਹੁਤ ਸੋਹਣਾ, ਜੋ ਕਿ ਕਲਰ ਦਾ ਵੀ ਧਿਆਨ ਰੱਖਿਆ ਗਿਆ ਬਹੁਤ ਵਧੀਆ। ਤੇ ਇੱਕ ਬੈਕ ਸਾਈਡ ਤੇ ਡੋਰ ਰੱਖਿਆ ਗਿਆ। ਬਾਈ ਇਹ ਕਿੰਨਾ ਰੂਮ ਦਾ ਸਾਈਜ਼ ਹੈਗਾ?
12 13 ਜੀ।
12 13, ਦੋਨੋਂ ਰੂਮ 12 13 ਦੇ ਨੇ?
ਹਾਂ, ਆਲਮੋਸਟ ਸਾਰੇ ਦੋ ਤਿੰਨੇ ਰੂਮ ਆਪਣੇ 12 13 ਦੇ ਹੈਗੇ।
12 13 ਦੇ, ਤੇ ਉਹਦੇ ਵਿੱਚ ਸਟੋਰ ਅਟੈਚ ਕੀਤਾ ਹੈ ਨਾ ਬਾਈ ਦੂਸਰੇ ਰੂਮ ਦੇ ਵਿੱਚ?
ਹਾਂਜੀ, ਉਹਦੇ ਵਿੱਚ ਸਟੋਰ ਅਟੈਚ ਹੈਗਾ ਜੀ, ਇਹਦੇ ਨਾਲ ਬਾਥਰੂਮ ਅਟੈਚ ਹੈਗਾ ਜੀ।
ਹਾਂ, ਠੀਕ ਹੈ ਜੀ। ਬਾਈ ਆ ਬੈਕ ਸਾਈਡ ਤੋਂ ਦਿਖਾ ਦਿਓ, ਮਗਰ ਜਗ੍ਹਾ ਛੱਡੀ ਹੋਈ ਹੈਗੀ, ਜੋ ਕਿ ਇੱਧਰ ਵਿੰਡੋ ਵਗੈਰਾ ਲੱਗੀ ਹੋਈ ਹੈ। ਇਹਦੇ ਵਿੱਚ ਆਪਾਂ ਕੂਲਰ ਵਗੈਰਾ ਜਾਂ ਵਿੰਡੋ ਏਸੀ ਵਗੈਰਾ ਵੀ ਯੂਜ਼ ਕਰ ਸਕਦੇ ਹਾਂ।
ਇਹ ਜ਼ਿਆਦਾ ਕੰਮ ਆਪਾਂ ਨੂੰ ਵੈਂਟੀਲੇਸ਼ਨ ਤੇ ਲਾਈਟਿੰਗ ਦਾ ਜ਼ਿਆਦਾ ਕੰਮ ਦਿੰਦਾ ਹੈਗਾ ਆਪਣੇ ਬੈਕ ਸਾਈਡ ਤੇ ਜਿਹੜਾ ਆਪਾਂ ਥਾਂ ਛੱਡ ਦਿਆਂਗੇ।
ਸਹੀ ਹੈ ਬਈ, ਹਾਂ, ਜੋ ਕਿ ਬੈਕ ਸਾਈਡ ਤੇ ਥਾਂ ਛੱਡ ਦਿਆਂਗੇ, ਠੀਕ ਆ।
ਹਾਂਜੀ
ਤੇ ਇੱਥੇ ਬਈ ਵਾਸ਼ਿੰਗ ਏਰੀਆ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ। ਆ ਜਾਓ ਬਈ। ਸੋ ਇਹਦੇ ਨਾਲ ਵਾਸ਼ਰੂਮ ਅਟੈਚ ਹੈ,
ਹਾਂਜੀ।
ਦੂਸਰੀ ਸਾਈਡ ਉਧਰੋਂ ਲੌਕ ਹੈਗਾ, ਕਰ ਸਕਦੇ ਹਾਂ। ਤੇ ਉਧਰ ਵੀ ਡੋਰ ਰੱਖਿਆ ਹੋਇਆ ਜੋ ਕਿ ਬੈੱਡਰੂਮ ਦੇ ਨਾਲ।
ਸੋ ਬਹੁਤ ਵਧੀਆ ਪਲਾਨ ਹੈ ਦੋਸਤੋ। ਤੇ ਇੱਥੇ ਵਾਸ਼ ਬੇਸਿਨ ਦਾ ਏਰੀਆ ਜਿਹੜਾ ਇਹ ਵੀ ਇੱਕ ਸੈਪਰੇਟ ਜਗ੍ਹਾ ਤੇ ਰਹਿ ਗਿਆ, ਮਤਲਬ ਵਿੱਚ ਨਹੀਂ ਕੋਈ ਡਿੱਕਾ ਲੱਗਦਾ ਹੈਗਾ ਸਾਈਡ ਤੇ। ਸੋ ਨੀਚੇ ਦੋ ਬੈੱਡਰੂਮ, ਬੈੱਡਰੂਮ ਦੇ ਨਾਲ ਇੱਕ ਸਟੋਰ ਤੇ ਇੱਕ ਰੂਮ ਦੇ ਨਾਲ ਵਾਸ਼ਰੂਮ ਅਟੈਚ ਹੈ, ਡਰਾਇੰਗ ਰੂਮ ਤੇ ਵਿੰਡੋ। ਇਹ ਗ੍ਰੇਨਾਈਟ ਲੱਗਿਆ ਹੋਇਆ ਦੋਸਤੋ, ਬਲੈਕ ਐਂਡ ਵਾਈਟ ਜੋ ਦੇਖ ਰਹੇ ਹੋ ਤੁਸੀਂ ਪੌੜੀਆਂ ਦੇ ਵਿੱਚ। ਤੇ ਉੱਪਰ ਵੀ ਸੇਮ ਟਾਇਲ ਲੱਗੀ ਹੋਈ ਹੈ, ਜੋ ਨੀਚੇ ਵਰਕ ਕੀਤਾ ਹੋਇਆ ਉਹੀ ਟਾਇਲ ਸੇਮ ਉੱਪਰ ਲੱਗੀ ਹੋਈ ਆ। ਉੱਪਰ ਆਪਾਂ ਲੋਬੀ ਦੇ ਵਿੱਚ ਆ ਚੁੱਕੇ ਹਾਂ ਦੋਸਤੋ। ਇਹ ਲੋਬੀ ਦਾ ਏਰੀਆ ਜੋ ਕਿ ਡਿਊਪਲੈਕਸ ਕੋਠੀ ਬਣਾਈ ਹੋਈ ਹੈਗੀ, ਹਾਫ ਲੋਬੀ ਓਪਨ ਰੱਖੀ ਹੋਈ ਹੈ ਤੇ ਹਾਫ ਕਵਰ ਕੀਤੀ ਹੋਈ ਹੈਗੀ। ਸੋ ਇਹਦੇ ਨਾਲ ਕਾਫੀ ਜ਼ਿਆਦਾ ਮਤਲਬ ਨੈਚੁਰਲ ਲਾਈਟ ਵਗੈਰਾ ਜਾਂ ਹਵਾ ਵਗੈਰਾ ਕ੍ਰਾਸ ਹੁੰਦੀ ਹੈਗੀ, ਫਰਕ ਪੈਂਦਾ ਹੁੰਦਾ। ਤੇ ਇੱਧਰ ਸਾਹਮਣੇ ਇੱਕ ਬੈੱਡਰੂਮ ਬਣਿਆ ਹੋਇਆ ਜੋ ਕਿ ਆ ਵੇਖ ਸਕਦੇ ਹੋ ਤੁਸੀਂ। ਤੇ ਬਾਈ ਛੱਤ ਕਿੰਨੇ ਫੁੱਟ ਤੇ ਰੱਖੀ ਹੋਈ ਹੈ ਇਹ?
ਇਹ ਬਈ 11.5 ਤੇ।
11.5 ਤੇ, ਠੀਕ ਹੈ ਜੀ। ਸੋ ਇਸ ਬੈੱਡਰੂਮ ਦੇ ਨਾਲ ਇੱਕ ਵਾਸ਼ਰੂਮ ਅਟੈਚ ਕੀਤਾ ਹੋਇਆ ਜੋ ਕਿ ਕਾਫੀ ਖੁੱਲ੍ਹਾ ਆ, ਦਿਖਾ ਦਿਓ ਬਾਈ, ਟਾਈਲ ਵਰਕ ਫਿਨਿਸ਼ ਹੋ ਚੁੱਕਿਆ ਹੈ। ਤੇ ਜੋ ਜੋੜੀਆਂ ਵਗੈਰਾ ਦਾ ਕੰਮ ਕੀਤਾ ਹੋਇਆ ਦੋਸਤੋ, ਇਹ ਬੋਰਡ ਦੇ ਉੱਪਰ ਸਮਰੇਕਾ ਲਗਾ ਕੇ। ਇਸ ਸਾਹਮਣੇ ਦੋ ਵਿੰਡੋ ਨੇ, ਬੈਟਰੀ ਵੀ ਵੈਸੇ ਹੀ ਆ, ਹਾਂ।
ਹਾਂਜੀ ਹਾਂ।
ਸੋ ਇਹ ਬਾਲਕੋਨੀ ਦੇ ਵਿੱਚ ਆਪਾਂ ਆ ਚੁੱਕੇ ਹਾਂ, ਕਾਫੀ ਵਧੀਆ ਜਗ੍ਹਾ ਬਣੀ ਹੋਈ ਆ। ਸੋ ਕੁਰਸੀ ਵਗੈਰਾ, ਮੰਜਾ ਵਗੈਰਾ ਡਾਹ ਕੇ ਆਪਾਂ ਬੈਠ ਸਕਦੇ ਹਾਂ ਮੀਂਹ ਕਣੀ ਤੇ ਕਾਫੀ ਜ਼ਿਆਦਾ ਹਵਾ ਲੱਗ ਰਹੀ ਹੈ ਮਤਲਬ। ਤੇ ਸਾਹਮਣੇ ਜੋ ਦੇਖ ਰਹੇ ਹੋ ਤੁਸੀਂ ਗਲਾਸ ਫਿਕਸ ਕੀਤਾ ਹੋਇਆ ਬਾਈ ਹੋਰਾਂ ਨੇ। ਅੱਜ ਕੱਲ੍ਹ ਵੈਸੇ ਜਾਲੀ ਪਾਵਾ ਲੱਗ ਰਿਹਾ, ਪਰ ਇਹ ਵੀ ਇੱਕ ਅਲੱਗ ਦੀ ਲੁੱਕ ਦਿੰਦੀ ਹੈ ਜੋ ਕਿ ਹਾਂਜੀ ਅੱਛਾ ਸੀ,
ਇਹ ਮਾਲਕ ਦੀ ਆਪਣੀ ਇੱਛਾ ਸੀਗੀ, ਕਹਿੰਦਾ ਵੀ ਜਿੱਦਾਂ ਨਕਸ਼ੇ ਦੇ ਵਿੱਚ ਹੈਗਾ ਸਾਰਾ ਕੰਮ ਹੀ ਉੱਦਾਂ ਕਰਾਉਣਾ, ਕਹਿੰਦਾ ਵੀ ਕੁਛ ਚੇਂਜ ਨਹੀਂ ਕਰਨਾ।
ਠੀਕ ਹੈ ਜੀ। ਓਕੇ, ਸੇਮ ਕਰਨਾ ਨਕਸ਼ੇ ਦੇ ਵਿੱਚ ਮਤਲਬ ਇਹੀ ਸੀਗੀ, ਗਲਾਸ ਲੱਗਿਆ ਹੋਇਆ ਸੀਗਾ ਜੀ।
ਹਾਂਜੀ ਹਾਂ, ਹਾਂਜੀ ਹਾਂ,
ਠੀਕ ਹੈ, ਠੀਕ ਹੈ। ਵੈਸੇ ਬਈ ਵਧੀਆ ਲੁੱਕ ਦੇ ਰਿਹਾ, ਇਹ ਵੀ ਵਧੀਆ ਚੀਜ਼ ਹੈਗੀ।
ਹਾਂਜੀ।
ਹਾਂ,
ਇਹ ਗਲਾਸ ਵੀ ਆਪੇ ਹੀ ਲਵਾਇਆ ਸੀਗਾ, ਇਹ ਵੀ ਆਪਣਾ।
ਇਹ ਫਿਰ ਬਈ ਟਫਨ ਠੀਕ ਹੈ ਜੀ।
ਹਾਂ, ਟਫਨ ਸ਼ੀਸ਼ਾ ਆ ਜਾਂਦਾ ਵੀਰੇ, ਇਹ ਆਪਣੇ ਰਿਸ਼ਤੇਦਾਰ ਨੇ ਕੰਮ ਕੀਤਾ ਸੀਗਾ।
ਅੱਛਾ
ਇਹਦੇ ਟਫਨ ਪਹਿਲਾਂ ਕੱਚਾ ਸ਼ੀਸ਼ਾ ਹੁੰਦਾ ਗਾ ਇਹ ਉਹਨੂੰ ਫਿਰ ਆਪਾਂ ਜਿਹੜਾ ਟਫਨ ਕਹਿ ਦਿੰਦੇ ਹੈਗੇ, ਉਹ ਟਫਨ ਕਰਾਉਂਦੇ ਨੇ ਕੰਪਨੀ ਵੱਲੋਂ ਹੋ ਕੇ ਆਉਂਦਾ ਗਾ ਟਫਨ, ਇਹਦੇ ਬਾਅਦ ਡਿਜ਼ਾਈਨਿੰਗ ਪੈਂਦੀ ਹੈਗੀ।
ਅੱਛਾ ਜੀ, ਠੀਕ ਆ। ਪਹਿਲਾਂ ਇਹਦਾ ਉਹ ਕਿਉਂ ਆਉਂਦਾ, ਮਤਲਬ ਪਹਿਲਾਂ ਫਿਕਸ ਕਰਕੇ ਸਾਈਜ਼ ਕੱਟ ਕੇ ਦਿੰਦੇ ਨੇ ਤੇ ਉਹ ਚੀਜ਼ ਟਫਨ ਹੋ ਕੇ ਆਉਂਦੀ ਹੈ।
ਹਾਂਜੀ ਹਾਂ, ਹਾਂਜੀ ਹਾਂ। ਆਪਣਾ ਪਹਿਲਾਂ ਮਿਣਤੀ ਕਰਕੇ ਲੈ ਕੇ ਗਿਆ ਮਿਸਤਰੀ, ਫਿਰ ਉਹ 'ਤੇ ਕੰਪਨੀ ਦੇ ਵਿੱਚ ਗਏ, ਸਾਈਜ਼ ਗਿਆ, ਉਹ ਟਫਨ ਹੋ ਕੇ ਸ਼ੀਸ਼ਾ ਆਇਆ ਆਪਣਾ।
ਠੀਕ ਹੈ ਜੀ। ਹਾਂਜੀ ਬਾਈ,
ਇਹ ਉਨਾ ਸਾਈਜ਼ ਹੀ ਲੱਗਿਆ ਹੋਇਆ, ਇਹ ਆਪਾਂ ਇੱਥੇ ਨਹੀਂ ਕੁਛ ਕੱਟ ਸਕਦੇ ਹੁੰਦੇ ਸ਼ੀਸ਼ੇ ਨੂੰ ਆਪਾਂ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਆ। ਬਾਅਦ ਚ ਨਹੀਂ ਕੱਟਿਆ ਜਾਂਦਾ ਇਹ।
ਨਹੀਂ ਨਹੀਂ,
ਠੀਕ ਹੈ, ਠੀਕ ਹੈ ਜੀ ਗੱਲ। ਫਿਰ ਉਹ 'ਚ ਮੇਨ ਚੀਜ਼ ਹੀ ਟਫਨ ਦਾ ਮਤਲਬ ਇਹ ਵੀ ਫੁੱਟਦੀ ਨਹੀਂ ਹੈਗੀ,
ਇਹਦੀ ਕੋਰ ਨਹੀਂ ਬਣਦੀ, ਇਹਦਾ ਪੜਾਕਾ ਪਊਗਾ ਜੇ ਪਿਆ।
ਪੜਾਕਾ ਪਊਗਾ, ਉਹ ਚੀਜ਼ ਬਣ ਜਾਂਦੀ ਹੈ ਜੀ।
ਹਾਂਜੀ ਹਾਂ।
ਹਾਂ। ਸੋ ਦੋਸਤੋ, ਕਿਵੇਂ ਲੱਗਿਆ ਇਸ ਕੋਠੀ ਦਾ ਡਿਜ਼ਾਈਨ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੋ ਇਹ 2400 ਸਕੇਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਕੋਠੀ ਹੈਗੀ, ਡਬਲ ਪੋਰਸ਼ਨ ਕੋਠੀ ਹੈਗੀ। ਸੋ ਡਿਜ਼ਾਈਨ ਤੁਸੀਂ ਜਸਟ ਐਲੀਵੇਸ਼ਨ ਦੇਖ ਸਕਦੇ ਹੋ। ਆਹ ਜਾਲੀ ਵੀਰੇ, ਜਾਲੀ ਇਹ ਕਿੱਥੋਂ ਲਿਆਂਦੀ ਸੀ ਬਾਈ ਹੋਰਾਂ ਨੇ?
ਇਹ ਜਾਲੀ ਵੀਰੇ ਬੁਢਲਾਡੇ ਤੋਂ ਲਿਆਂਦੀ ਸੀਗੀ ਆਪਾਂ ਨੇ।
ਅੱਛਾ ਜੀ, ਬੁਢਲਾਡੇ ਤੋਂ ਲਿਆਂਦੀ ਹੋਈ ਹੈਗੀ।
ਹਾਂਜੀ ਹਾਂਜੀ ਹਾਂਜੀ।
ਅੰਦਰੋਂ ਠੋਸ ਹੈ ਨਾ, ਅੰਦਰੋਂ ਬਾਹਰ ਲੱਗੀ ਹੋਈ ਹੈ ਜੀ ਅੰਦਰ ਕੰਧ।
ਇਹ ਅੰਦਰੋਂ ਠੋਸ ਬੰਦ ਕੀਤੀ ਹੋਈ ਹੈਗੀ, ਆਪਣੀ ਬੋਲ ਲਾਈ ਹੋਈ ਹੈਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਤੇ ਇਹਨੂੰ ਜਦੋਂ ਮਤਲਬ ਪੇਂਟ ਵਗੈਰਾ ਹੋ ਗਿਆ, ਬਹੁਤ ਵਧੀਆ ਲੁੱਕ ਦੇਣੀ ਹੈ ਨਾ ਬਾਈ।
ਹਾਂਜੀ। ਇਹ ਆਪਣਾ ਜੱਟ ਭਾਈ ਵਿਚਾਰਾ ਫਿਰ ਦੇਖੋ, ਇਹ ਬਾਅਦ 'ਚ ਹੀ ਪੇਂਟ ਕਰਾਉਂਦਾ ਗਾ ਜਦੋਂ ਕੋਈ ਪ੍ਰੋਗਰਾਮ ਹੁੰਦਾ ਘਰੇ।
ਹਾਂ, ਥੋੜਾ ਪੇਂਟ ਤੋਂ ਥੋੜਾ ਇਹਨਾਂ ਨੂੰ ਨਾ ਥੋੜਾ ਜੀ ਇਹ ਰਹਿੰਦਾ ਵੀ ਆਪਾਂ ਜੇ ਪੇਂਟ ਖਰਾਬ ਹੋ ਜਾਊਗਾ, ਥੋੜੀ ਜਿਹੀ ਇਹ ਸੋਚ ਹੁੰਦੀ ਹੈਗੀ ਜ਼ਿਆਦੇ ਆ।
ਹਾਂਜੀ ਹਾਂ। ਮਾਲਵੇ ਏਰੀਏ ਦੇ ਵਿੱਚ ਇਹ ਆਪਣੇ ਜ਼ਿਆਦਾ ਹੈਗਾ ਇਹ।
ਵੈਸੇ ਅਸਲ ਜਿਹੜੀ ਲੁੱਕ ਦੇਣੀ ਹੁੰਦੀ ਹੈ ਕੋਠੀ ਨੇ ਜਾਂ ਕਿਸੇ ਵੀ ਮਕਾਨ ਨੇ, ਉਹ 3D model ਵਾਲੀ, ਉਹ ਤਾਂ ਫਿਰ ਪੇਂਟ ਤੋਂ ਬਾਅਦ ਹੀ ਹੋਣੀ ਹੁੰਦੀ ਹੈ ਨਾ ਬਾਈ।
ਹਾਂਜੀ ਹਾਂ, ਹਾਂਜੀ ਹਾਂ।
ਹਾਂ। ਸੋ ਦੋਸਤੋ, ਆਜੋ ਬੈਕ ਸਾਈਡ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਫਰੰਟ ਸੀਗਾ ਕੋਠੀ ਦਾ।
ਸੋ ਆਜੋ ਬਾਈ, ਬੈਕ ਸਾਈਡ ਤੋਂ ਦਿਖਾ ਦਿਓ। ਤੇ ਉੱਪਰ ਕਿੰਨਾ ਕੁ ਏਰੀਆ ਸੀ ਬਾਈ? 800 ਹਨਾ?
ਹਾਂਜੀ ਵੀਰੇ, 800।
800 ਉੱਪਰ ਸੀਗਾ। ਲੈ ਖਰਚੇ ਦੀ ਪਤਾ ਕੀ ਗੱਲ ਹੈ, ਜਦੋਂ ਭਰਾ ਆਪਣੇ ਵੀਡੀਓ ਦੇਖਦੇ ਆ ਨਾ, ਉਹਨਾਂ ਨੂੰ ਐ ਹੁੰਦਾ ਹੈ ਵੀ ਆਪਾਂ ਨੂੰ ਕੋਈ ਆਈਡੀਆ ਜ਼ਰੂਰ ਮਿਲੇ ਵੀ ਕਿੰਨਾ ਕਿਤੇ ਖਰਚਾ ਆ ਚੁੱਕਿਆ, ਮਤਲਬ ਜਿਵੇਂ ਕਿ
ਹਾਂਜੀ। ਇਹਦਾ ਵੀ ਆਪਾਂ ਨੂੰ ਮਾਲਕ ਤੋਂ ਪਤਾ ਲੱਗਿਆ ਸੀਗਾ, ਇਹਦਾ 28 ਤੋਂ 30 ਲੱਖ ਦੇ ਵਿੱਚ ਵਿੱਚ ਖਰਚਾ ਆ ਗਿਆ ਵੀ ਇਹਦਾ।
ਹਾਂਜੀ, 28 ਤੋਂ 30 ਲੱਖ ਦੇ ਵਿੱਚ, ਜੋ ਕਿ ਟਾਇਲ ਵਗੈਰਾ ਲੱਗ ਚੁੱਕੀ ਆ ਹਨਾ ਜੀ, ਤੇ ਜੋੜੀਆਂ ਦਾ ਕੰਮ ਆ।
ਹਾਂਜੀ ਹਾਂ। ਹਾਂਜੀ ਹਾਂ। ਇਹਨੂੰ ਤਿਆਰ ਹੋਈ ਨੂੰ ਹੋ ਗਏ 8-10 ਮਹੀਨੇ ਹੋ ਗਏ, ਅਤੇ ਉਸ ਟਾਈਮ ਦੇ ਹਿਸਾਬ ਨਾਲ ਲਾਈਏ ਆਪਾਂ ਵੀ ਉਦੋਂ ਮਟੀਰੀਅਲ ਦਾ ਰੇਟ ਕੁਛ ਹੋਰ ਆ, ਅੱਜ ਕੁਛ ਹੋਰ ਹੈਗਾ।
ਅੱਛਾ ਜੀ, 8-10 ਮਹੀਨੇ ਹੋ ਕੁਛ ਹੋਰ ਸੀ, ਥੋੜਾ ਫਰਕ ਪੈਂਦਾ ਰਹਿੰਦਾ।
ਹਾਂਜੀ ਹਾਂ, ਅੱਜ ਆਮ ਤੌਰ 'ਤੇ ਲੱਖ 2 ਲੱਖ ਦਾ ਫਰਕ ਪੈ ਜਾਊਗਾ ਜੇ ਆਪਾਂ ਅੱਜ ਸੇਮ ਪਾਈਏ ਜੇ ਸੇਮ।
ਠੀਕ ਹੈ ਜੀ, ਪੈ ਜੂਗਾ ਜੇਕਰ ਸੇਮ ਪਾਈਏ ਤਾਂ। ਠੀਕ ਹੈ ਜੀ।
ਹਾਂਜੀ ਹਾਂ।
ਕੁਛ ਤੁਸੀਂ ਕਿ ਦੱਸ ਰਹੇ ਸੀ ਕਿ ਨੌ ਕਾਫੀ ਡੂੰਗੀ ਲੈ ਕੇ ਆਏ ਹੋ ਨਾ ਜੀ?
ਹਾਂਜੀ ਹਾਂ।